ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹਾਂ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਰਹੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ। ਸੋ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇਸ ਸੰਸਾਰ ਦੇ ਵਿੱਚ ਆਏ, ਬਹੁਤ ਸਾਰੇ ਭਗਤ ਬੰਦਗੀ ਕਰਨ ਵਾਲੇ ਪਹਿਲਾਂ ਆਪਣੀ ਮੱਤ ਦੁਆਰਾ ਬੰਦਗੀ ਕਰਦੇ ਸੀ। ਸਿੱਧ ਗੋਸ਼ਟ ਸਿੱਧਾਂ ਦੇ ਨਾਲ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਵਿਚਾਰ ਹੋਈ, ਸਿੱਧਾਂ ਨੇ ਆਪਣੇ ਵੱਲੋਂ ਬਹੁਤ ਯਤਨ ਕੀਤਾ, ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰ ਜਿਹੜੀ ਸੀ ਉਹ ਅਕਾਲ ਪੁਰਖ ਦੀ ਜਿਹੜੀ ਸਿੱਧੀ ਨਾਮ ਦੀ ਗੱਲ ਉਹਨਾਂ ਨੇ ਦੱਸੀ ਹੈ। ਹੁਣ ਆਪਾਂ ਸਾਰੇ ਜਾਣੇ ਗੁਰੂ ਘਰ ਆਉਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਗੁਰਪੁਰਬ ਵੀ ਕਰਦੇ ਕੱਢਦੇ ਹਾਂ, ਸਾਰੇ ਕਿਰਿਆ ਕਰਮ ਕਰਦੇ, ਪਰ ਸਾਨੂੰ ਨਾਮ ਦਾ ਭੇਤ ਨਹੀਂ। ਜਿੰਨਾ ਚਿਰ ਸਾਨੂੰ ਨਾਮ ਦਾ ਭੇਤ ਨਹੀਂ, ਓਨਾ ਚਿਰ ਅਸੀਂ ਇਸ ਸੰਸਾਰ ਚੋਂ ਮੁਕਤ ਨਹੀਂ ਹੋ ਸਕਦੇ। ਸਤ ਸੰਗਤ ਜੀ, ਸਿੱਧਾਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ, ਕਹਿੰਦੇ ਕੌਣ ਗੁਰੂ ਕਿਸ ਕਾ ਤੂੰ ਚੇਲਾ? ਜਦੋਂ ਹਾਰ ਗਏ, ਵਿਚਾਰਧਾਰਾ ਦੇ ਵਿੱਚ ਹਾਰ ਗਏ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ, ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਉਹ ਸ਼ਬਦ ਹੈ ਕਿੱਥੇ ਆ? ਕਿਉਂਕਿ ਆਪਾਂ ਇਸ ਸੰਸਾਰ ਦੇ ਵਿੱਚ ਅੱਠ ਦਸ ਘੰਟੇ ਰਹਿੰਦੇ ਹਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਜਿਹਨੂੰ ਆਪਾਂ ਛੋਟੀ ਮੌਤ ਕਿਹਾ ਗੁਰਬਾਣੀ ਦੇ ਵਿੱਚ ਸੌਂ ਜਾਂਦੇ ਹਾਂ। ਪਰ ਸਾਨੂੰ ਇੱਧਰਲਾ ਗਿਆਨ ਹੈ, ਉੱਧਰਲਾ ਗਿਆਨ ਨਹੀਂ। ਜਿੰਨਾ ਚਿਰ ਸਾਡੇ ਸਰੀਰ ਦੇ ਅੰਦਰ ਉਹ ਨਾਮ ਜਿਹੜਾ ਹੈ, ਦਸਵੇਂ ਘਰ ਦੇ ਵਿੱਚ ਉਹ ਨਾਮ ਹੈ, ਜਿੰਨਾ ਚਿਰ ਸਾਨੂੰ ਉਹਦਾ ਭੇਤ ਨਹੀਂ, ਆਪਾਂ ਇਸ ਸੰਸਾਰ 'ਚ ਦੁਖੀ ਹਾਂ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਹੁਣ ਤੁਸੀਂ ਸਾਰੇ ਜਾਣੇ ਬੈਠੇ ਹੋ, ਇੱਕ ਵੀ ਬਾਂਹ ਖੜੀ ਕਰਕੇ ਕਹਿ ਦਿਓ ਵੀ ਜਿਹੜਾ ਸੁਖੀ ਹੈ।
ਕਿਉਂ ਆਪਾਂ ਦੁਖੀ ਹਾਂ? ਕਿਉਂਕਿ ਸਾਨੂੰ ਉਸ ਨਾਮ ਦਾ ਭੇਤ ਨਹੀਂ ਰਿਹਾ। ਇੱਕ ਆਪਾਂ ਗੁਰੂ ਘਰ ਇੱਥੇ ਆਏ ਹਾਂ, ਗੁਰੂ ਘਰ ਦੇ ਵਿੱਚ ਬੈਠੇ ਹਾਂ, ਇੱਕ ਗੁਰਦੁਆਰਾ ਸਾਡੇ ਸਰੀਰ ਦੇ ਅੰਦਰ ਹੈ, ਉਹਦੇ ਬਾਰੇ ਸਾਨੂੰ ਭੇਤ ਨਹੀਂ। ਜਿੱਥੇ ਆਪਾਂ ਸੌਣ ਤੋਂ ਬਾਅਦ ਦਿੱਲੀ ਜਾਂਦੇ ਹਾਂ, ਤੇ ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਵੀ ਸਿੱਧਾਂ ਨੇ ਜਦੋਂ ਪੁੱਛਿਆ, ਕਹਿੰਦੇ ਤੁਹਾਡਾ ਗੁਰੂ ਕੌਣ ਹੈ? ਉਹ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਕਿਹੜਾ ਹੈ ਜਿਹਨੂੰ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ, ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਸੁਨ ਸਮਾਧ ਅਨਹਦ ਤੈ ਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਉਹ ਸਾਡੇ ਸਰੀਰ ਦੇ ਅੰਦਰ ਹੈ। ਹੁਣ ਜਿੰਨਾ ਚਿਰ ਸਾਡੇ ਕੋਲ ਨਾਮ ਨਹੀਂ, ਓਨਾ ਚਿਰ ਅਸੀਂ ਇਸ ਸੰਸਾਰ ਦੇ ਵਿੱਚ ਜੋ ਵੀ ਕਿਰਿਆ ਕਰਮ ਕਰਦੇ ਹਾਂ, ਉਹ ਸਾਡਾ ਐਵੇਂ ਵਿਅਰਥ ਹੀ ਜਾਂਦਾ ਹੈ। ਸਾਧ ਸੰਗਤ ਜੀ, ਮਹਾਰਾਜ ਸਮਝਾਉਂਦੇ, ਕਹਿੰਦੇ ਨਾਮ ਧਨ ਜਿਸ ਜਨ ਕੇ ਪਾਲੇ ਸੋਈ ਪੂਰਾ ਸਾਹ। ਕਹਿੰਦੇ ਉਹ ਸ਼ਾਹ ਹੈ, ਕਿਉਂਕਿ ਇੱਥੇ ਆਪਾਂ ਸਵਾਸਾਂ ਦੀ ਕਿਰਿਆ ਦੀ ਗਿਣਤੀ ਕਰਕੇ ਆਏ ਹਾਂ। ਜਿੱਦਣ ਇੱਥੋਂ ਸਾਡੇ ਸਵਾਸ ਪੂਰੇ ਹੋ ਗਏ, ਆਪਾਂ ਜਾਣਾ ਹੈ। ਆਪਾਂ ਕੀ ਕੀਤਾ, ਇਹਨੂੰ ਸੱਚ ਮੰਨ ਕੇ ਬੈਠ ਗਏ ਸੰਸਾਰ ਨੂੰ। ਤੇ ਮਹਾਰਾਜ ਸਮਝਾਉਂਦੇ ਨੇ, ਆਪਾਂ ਧੀਆਂ ਪੁੱਤਾਂ ਨੂੰ ਵੀ ਆਪਣੇ ਮੰਨ ਕੇ ਬੈਠ ਗਏ, ਕਿਉਂਕਿ ਸਾਨੂੰ ਭੇਤ ਨਹੀਂ, ਸਾਡੇ ਘਰ ਦਾ ਹੀ ਨਹੀਂ ਸਾਨੂੰ ਭੇਤ। ਅਸੀਂ ਜਿਹੜੇ ਆ ਬਜਰੀ ਸੀਮਿੰਟ ਦੇ ਘਰ ਬਣਾਏ ਆ, ਇਹਨਾਂ ਨੂੰ ਆਪਣੇ ਸਮਝ ਬੈਠੇ। ਇਹਦੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਧਨਕਾਰ ਧੁਨ ਤੈ ਵਾਜੇ ਸ਼ਬਦ ਨਿਸ਼ਾਨ। ਕਹਿੰਦੇ ਤੇਰੇ ਘਰ ਦੇ ਬੂਹੇ ਦੇ ਅੱਗੇ ਪੰਜ ਸ਼ਬਦ ਚੱਲਦੇ ਤੁਹਾਡੇ ਸਰੀਰ ਦੇ ਅੰਦਰ। ਇਹ ਸਰੀਰ ਜਿਹੜਾ ਦਸਾਂ ਦਵਾਰਿਆਂ ਦਾ ਹੈ, ਜਿਹੜੇ ਨੌ ਦਵਾਰੇ ਨੇ ਇਹ ਬਾਹਰ ਨੂੰ ਖੁੱਲ੍ਹਦੇ ਨੇ, ਦਸਵਾਂ ਜਿਹੜਾ ਅੰਦਰ ਨੂੰ ਖੁੱਲ੍ਹਦਾ ਹੈ। ਪਰ ਦਸਵੇਂ ਦਾ ਸਾਨੂੰ ਭੇਤ ਨਹੀਂ, ਕਿਉਂਕਿ ਜਿੰਨਾ ਚਿਰ ਸਾਡੇ ਅੰਦਰ ਹਉਮੈ ਆ, ਹੰਕਾਰ ਹੈ, ਓਨਾ ਚਿਰ ਅਸੀਂ ਪਰਮਾਤਮਾ ਦੇ ਮਾਰਗ ਤੇ ਚੱਲ ਹੀ ਨਹੀਂ ਸਕਦੇ, ਨਾਮ ਹੀ ਨਹੀਂ ਪ੍ਰਗਟ ਹੋਣਾ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਹਰ ਜੀ ਹੰਕਾਰ ਨਾ ਭਾਵਈ। ਆਪਾਂ ਸਾਰਾ ਕੁਝ ਕਰਦੇ ਹਾਂ, ਕੋਈ ਵੀ ਕੰਮ ਐਸਾ ਸੰਸਾਰ 'ਚ ਨਹੀਂ ਜਿਹੜਾ ਧਾਰਮਿਕ ਆਪਾਂ ਨਹੀਂ ਕਰਦੇ, ਪਰ ਹਉਮੈ ਨਹੀਂ ਛੱਡਦੇ। ਜੇ ਅਸੀਂ ਸੰਸਾਰ ਦੇ ਵਿੱਚ ਲੰਗਰ ਲਾਉਂਦੇ ਹਾਂ ਤੇ ਮੋਹਰ ਸਾਡੀ ਹੁੰਦੀ ਹੈ। ਜੇ ਅਸੀਂ ਗੁਰੂ ਘਰ ਦੇ ਵਿੱਚ ਕੋਈ ਪੈਸਾ ਚਾੜ੍ਹਦੇ ਹਾਂ ਜਾਂ ਪੱਥਰ ਟੈਲਾਂ ਲਵਾਉਂਦੇ ਹਾਂ ਤੇ ਅਸੀਂ ਕਹਿੰਦੇ ਅਸੀਂ ਕੀਤਾ, ਭਾਈ ਤੂੰ ਵੀ ਤਾਂ ਕਿਸੇ ਤੋਂ ਲੈ ਕੇ ਆਇਆ, ਤੈਨੂੰ ਦੇਣ ਵਾਲਾ ਕੌਣ ਹੈ? ਹੁਣ ਆਪਾਂ ਇੱਥੇ ਗੁਰੂ ਘਰ ਆਏ ਹਾਂ, ਇੱਥੇ ਗੁਰੂ ਘਰ ਆ ਕੋਈ ਪੈਸਾ ਚਾੜ੍ਹਿਆ, ਪਰ ਇਹ ਦੇਖਣਾ ਵੀ ਸਾਨੂੰ ਕਿਹਨੇ ਦਿੱਤਾ ਹੈ। ਗੁਰਬਾਣੀ ਗੁਰੂ ਦੇ ਵਿੱਚ ਮਹਾਰਾਜ ਸਮਝਾਉਂਦੇ, ਕਹਿੰਦੇ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨ ਹਾਰ, ਦਿੰਦੈ ਟੋਟ ਨਾ ਆਵਈ, ਅਗੰਤ ਭਰੇ ਭੰਡਾਰ। ਮਾਲਕ ਤੁਹਾਡੇ ਅੰਦਰ ਹੈ, ਸਾਰੇ ਜਾਣਿਆਂ ਦੇ ਅੰਦਰ ਪਰਮਾਤਮਾ ਹੈ, ਲੱਭੋ ਅੰਦਰ ਕਿੱਥੇ ਹੈ। ਹਰਮੰਦਰ ਇਹ ਸਰੀਰ ਹੈ, ਗਿਆਨ ਰਤੀ ਪ੍ਰਗਟ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹ ਸਰੀਰ ਨੂੰ ਹਰੀ ਦਾ ਮੰਦਰ ਕਿਹਾ ਗਿਆ ਹੈ। ਇਸ ਹਰਮੰਦਰ ਦੇ ਅੰਦਰ ਪਰਮੇਸ਼ਰ ਹੈ ਤੁਹਾਡੇ ਅੰਦਰ। ਹੁਣ ਤੁਹਾਨੂੰ ਮੈਂ ਛੋਟੀ ਜਿਹੀ ਇੱਕ ਵਿਚਾਰ ਦੱਸਾਂ, ਜਦੋਂ ਤੁਸੀਂ ਆਹ ਵਿਚਾਰ ਨੂੰ ਸੁਣ ਕੇ, ਕਿਉਂਕਿ ਮਾਲਕ ਤੁਹਾਨੂੰ ਅੰਦਰੋਂ ਜਨਾ ਰਿਹਾ ਹੈ, ਮਨ ਸਾਡਾ ਸੌਂ ਗਿਆ ਇਸ ਸੰਸਾਰ ਦੇ ਦਾਇਰੇ 'ਚ ਆਣ ਕੇ। ਹੁਣ ਦੇਖੋ ਸਾਰੇ ਜਾਣੇ, ਜਦੋਂ ਮੰਨ ਲਓ ਆਪਾਂ ਕੋਈ ਵੀ ਬੁਰਾ ਕੰਮ ਕਰਦੇ ਹਾਂ, ਮੰਨ ਲਓ ਕਿਸੇ ਦੀ ਚੋਰੀ ਕਰਨ ਜਾਣਾ ਆਪਾਂ, ਇੱਕ ਆਵਾਜ਼ ਆਉਂਦੀ ਅੰਦਰੋਂ, ਨਾ ਕਰ।
ਆਉਂਦੀ ਸਾਰੇ ਅੰਦਰ ਕਿ ਨਹੀਂ ਆਉਂਦੀ? ਆਉਂਦੀ ਹੈ। ਤੇ ਇੱਕ ਆਵਾਜ਼ ਆਉਂਦੀ ਕਰਦੇ। ਇਸ ਕਰਕੇ ਜਿਹੜੀ ਸਾਡੇ ਸਰੀਰ ਦੇ ਅੰਦਰ ਆਵਾਜ਼ ਆਉਂਦੀ ਹੈ ਕਰਦੇ, ਉਹ ਹੈ ਪੰਜਾਂ ਦੂਤਾਂ ਦੀ ਆਵਾਜ਼, ਜਿਹਨੂੰ ਮਹਾਰਾਜ ਸਮਝਾਉਂਦੇ ਇਸ ਦੇਹੀ ਅੰਦਰ ਪੰਜ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇੱਕ ਆਵਾਜ਼ ਪ੍ਰਮਾਤਮਾ ਦੀ ਹੈ ਜਿਹੜੀ ਕਹਿੰਦੀ ਨਾ ਕਰ, ਤੁਸੀਂ ਚੰਗਾ ਕਰਦੇ ਹੋ, ਤੁਸੀਂ ਮਾੜਾ ਕਰਦੇ ਹੋ, ਪਰ ਤੁਹਾਨੂੰ ਅੰਦਰੋਂ ਜਨਾ ਰਹੀ ਹੈ ਉਹ ਲਗਾਤਾਰ, ਉਹਦੇ ਨਾਲ ਜੁੜਨਾ ਆਪਣਾ। ਇਸੇ ਕਰਕੇ ਸਾਧ ਸੰਗਤ ਜੀ, ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਜਪਣ ਦੇ ਨਾਲ ਕੀ ਹੁੰਦਾ ਹੈ? ਘਰਾਂ ਦੇ ਵਿੱਚ ਨਾਮ ਨਹੀਂ ਹੈਗਾ, ਅਸੀਂ ਨਾਮ ਨਹੀਂ ਜਪਦੇ, ਅਸੀਂ ਅੰਮ੍ਰਿਤ ਵੀ ਛਕਿਆ, ਬਾਣੀ ਵੀ ਪੜ੍ਹਦੇ ਹਾਂ, ਨਾਮ ਨਹੀਂ ਜਪਦੇ। ਬਾਣੀ ਪੜ੍ਹਨੀ ਹੈ, ਕਿਹੜੇ ਪਾਤਸ਼ਾਹ ਦੀ ਕਿੰਨਵੇਂ ਅੰਗ ਤੇ ਕੀ ਸੰਬੋਧਨ ਕਰਦੀ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਪਾਠ ਪੜ੍ਹੇ ਨਾ ਬੁੱਝੀ ਭੇਖੀ ਭਰਮ ਭੁਲਾਏ। ਕਹਿੰਦੇ ਪਾਠ ਪੜ੍ਹ ਕੇ ਉਹਨੂੰ ਬੁੱਝਿਆ ਨਹੀਂ, ਭਰਮ ਵਿੱਚ ਫੇਰ ਸੁੱਤਾ ਹੋਇਆ ਹੈ। ਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ, ਮਨ ਰੇ ਨਾਮ ਜਪਤ ਸੁਖ ਹੋਏ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੀ ਸਾਰੀ ਬਾਣੀ ਸਾਨੂੰ ਨਾਮ ਤੇ ਲੈ ਕੇ ਆਉਂਦੀ ਹੈ। ਘਰਾਂ 'ਚ ਨਾਮ ਨਹੀਂ ਹੈ। ਅਸੀਂ ਸਾਰੇ ਗੁਰਦੁਆਰਿਆਂ ਦੀ ਯਾਤਰਾ ਕਰ ਸਕਦੇ ਹਾਂ, ਪਰ ਜੇ ਸਾਨੂੰ ਕਵੇ ਦਸ ਮਿੰਟ ਨਾਮ ਜਪਣਾ, ਉਹ ਸਾਡੇ ਕੋਲ ਜਪਿਆ ਨਹੀਂ ਜਾਂਦਾ। ਜਿੰਨਾ ਚਿਰ ਨਾਮ ਨਹੀਂ ਜਪਦੇ, ਜਿੰਨਾ ਚਿਰ ਅਸੀਂ ਘਰਾਂ ਦੇ ਵਿੱਚ ਬਹਿ ਕੇ ਨਾਮ ਨਹੀਂ ਜਪਦੇ, ਆਪਣੇ ਅੰਤਰਮੁਖੀ ਨਹੀਂ ਹੁੰਦੇ, ਓਨਾ ਚਿਰ ਸੰਸਾਰ ਤੋਂ ਸੁਖੀ ਨਹੀਂ ਹੋ ਸਕਦੇ। ਇਸੇ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਸਾਰ ਦੇ ਵਿੱਚ ਸਾਨੂੰ ਦੱਸਿਆ, ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਤੁਸੀਂ ਬੈਠੇ ਹੋ, ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ। ਇਸੇ ਕਰਕੇ ਅਸੀਂ ਉਹਨਾਂ ਦੀ ਸਿਹਤ ਲੈ ਕੇ ਸੰਸਾਰ ਦੇ ਵਿੱਚ ਵਿਚਰਨਾ ਸੀ। ਹੁਣ ਤੁਹਾਡੇ ਸਰੀਰ ਦੇ ਅੰਦਰ ਹੀ ਗੁਰਦੁਆਰਾ ਹੈ, ਤੁਹਾਡੇ ਸਰੀਰ ਦੇ ਅੰਦਰ ਹੀ ਨਾਮ ਹੈ, ਤੁਹਾਡੇ ਸਰੀਰ ਦੇ ਅੰਦਰ ਹੀ ਪਰਮਾਤਮਾ ਹੈ। ਇਹ ਮੰਨ ਕੇ ਜਾਇਓ ਗੱਲ ਇੱਥੇ, ਪਰਮਾਤਮਾ ਕਿਤੇ ਬਾਹਰ ਨਹੀਂ ਹੈ। ਮਹਾਰਾਜ ਗੁਰਬਾਣੀ 'ਚ ਸਾਨੂੰ ਸਮਝਾ ਰਹੇ ਨੇ। ਮਹਾਰਾਜ ਸਮਝਾਉਂਦੇ, ਇਸ ਕਾਇਆ ਅੰਦਰ ਤੋਲ ਤਲਾਵੈ, ਆਪੇ ਹੀ ਤੋਲਣ ਹਾਰਾ। ਅੰਦਰ ਬੈਠਾ ਦੇਖਦਾ ਪਿਆ ਤੱਕੜੀ ਫੜ ਕੇ ਕਿ ਅਸੀਂ ਸੰਸਾਰ 'ਚ ਕੀ ਕਰਦੇ ਹਾਂ ਤੇ ਕਿਸ ਤਰ੍ਹਾਂ ਸੰਸਾਰ 'ਚ ਵਿਚਰਦੇ ਹਾਂ। ਅਸੀਂ ਸੋਚਦੇ ਵੀ ਸਾਨੂੰ ਕਿਤੇ ਪਰਮਾਤਮਾ ਦੇਖਦਾ ਨਹੀਂ, ਸਾਡੇ ਨਾਲ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਜ਼ਮੀਨ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ। ਇਸੇ ਕਰਕੇ ਸਾਧ ਸੰਗਤ ਜੀ, ਰੱਬ ਨੂੰ ਮਿਲ ਹੋਣਾ ਅੰਦਰੋਂ। ਜਿੰਨਾ ਚਿਰ ਇਸ ਸਰੀਰ ਦੇ ਅੰਦਰ ਆਪਾਂ ਵੜਦੇ ਨਹੀਂ, ਹੁਣ ਸਰੀਰ ਦੇ ਅੰਦਰ ਕਿੱਦਾਂ ਵੜੀਏ? ਕਿਉਂਕਿ ਦਰਵਾਜ਼ੇ ਤਾਂ ਬਾਹਰ ਨੂੰ ਨੌ ਨੌ ਖੁੱਲ੍ਹੇ ਹੋ ਆ, ਦਸਵਾਂ ਬੰਦ ਹੈ, ਤੇ ਕਿੱਦਾਂ ਅਸੀਂ ਅੰਦਰ ਜਾਵਾਂਗੇ? ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਹਿਜ ਵਿੱਚ ਜਾਣਾ, ਸਹਿਜ ਵਿੱਚ, ਅੰਦਰ ਸਹਿਜ ਹੈ ਸਾਡੇ, ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਸਹਿਜ ਸਮਾਧ ਲੱਗੀ ਲਿਵ ਅੰਤਰ, ਸੋਈ ਰਸ ਸੋਈ ਜਾਣਾ ਜੀਓ। ਜਿਹਨੂੰ ਕਬੀਰ ਸਾਹਿਬ ਗੁਰਬਾਣੀ 'ਚ ਸਮਝਾ ਰਿਹਾ, ਕਹਿੰਦੇ ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਕਹਿੰਦੇ ਉਹ ਰਸ ਦੇ ਨਾਲ ਇਹ ਦੁਨੀਆ ਦੇ ਰਸ ਫਿੱਕੇ ਪੈ ਗਏ, ਤੇ ਹੁਣ ਸਾਨੂੰ ਦੁਨੀਆ ਦੇ ਰਸ ਚੰਗੇ ਲੱਗਦੇ ਆ। ਨਾਮ ਜਪਣ ਦੇ ਨਾਲ ਕੀ ਹੁੰਦਾ ਸਾਧ ਸੰਗਤ ਜੀ? ਆਪਣਾ ਆਪ ਜਿਹੜੇ ਸਾਡੇ ਔਗਣ ਦਿਸਣੇ ਸ਼ੁਰੂ ਹੋ ਜਾਂਦੇ ਤੇ ਸਾਰਿਆਂ ਵਿੱਚ ਮਾਲਕ ਦਿਸਣਾ ਸ਼ੁਰੂ ਹੋ ਜਾਂਦਾ। ਫਿਰ ਟੁੱਟਦੀ ਹਉਮੈ। ਹਉਮੈ ਤਾਂ ਸਾਡੇ ਅੰਦਰ ਇੰਨੀ ਜੜ੍ਹ ਫੈਲੀ ਹੋਈ ਆ ਕਿ ਜਿੰਨਾ ਵੀ ਗੁਰੂ ਦੇ ਲਾਗੇ ਜਿਹੜਾ ਹੋਊਗਾ, ਉਨੀ ਜ਼ਿਆਦਾ ਹਉਮੈ ਉੱਠਦੀ ਹੈ, ਕਿਉਂਕਿ ਇਹਨੇ ਨਾਮ ਅੰਦਰ ਟਿਕਣ ਨਹੀਂ ਦੇਣਾ।
ਹੁਣ ਮਹਾਰਾਜ ਸਮਝਾਉਂਦੇ, ਇੱਕ ਹੀ ਤੁਹਾਡੇ ਸਰੀਰ ਦੇ ਅੰਦਰ ਟਿਕੇਗੀ, ਜਾਂ ਤਾਂ ਹਉਮੈ ਟਿਕੇਗੀ ਤੇ ਜਾਂ ਨਾਮ ਟਿਕੇਗਾ। ਮਹਾਰਾਜ ਸਮਝਾਉਂਦੇ, ਕਹਿੰਦੇ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਂ। ਇਸੇ ਕਰਕੇ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਜਾਂਦੇ ਆ, ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾ, ਇੱਥੇ ਹਰੀ ਦੇ ਗੁਣ ਸਿਖਾਏ ਜਾਂਦੇ ਆ। ਇਹ ਨਹੀਂ ਵੀ ਅਸੀਂ ਆਏ, ਅਸੀਂ ਮੱਥਾ ਟੇਕਿਆ, ਅਸੀਂ ਪ੍ਰਸ਼ਾਦ ਪਾਣੀ ਛਕਿਆ, ਅਸੀਂ ਚਲੇ ਗਏ। ਇਹ ਧਰਮ ਨਹੀਂ, ਧਰਮ ਮਨ ਤੋਂ ਸ਼ੁਰੂ ਹੋਣਾ ਹੈ, ਧਰਮੀ ਮਨ ਨੇ ਬਣਨਾ ਹੈ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕੀ ਸਮਝਾਉਂਦੇ ਆ? ਕਹਿੰਦੇ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਮਨ ਬੈਰੀ ਹੈ, ਇਹ ਪਹਿਲਾਂ ਧੋਖਾ ਆਪਣੇ ਨਾਲ ਕਰਦਾ, ਦੂਜੇ ਨਾਲ ਬਾਅਦ ਵਿੱਚ। ਇਹਨੂੰ ਰੋਕਣਾ ਹੈ। ਮਨ ਵਿੱਚ ਇੰਨੀ ਸ਼ਕਤੀ ਹੈ, ਮਨ ਦੇ ਵਿੱਚ ਇੰਨੀ ਪਾਵਰ ਹੈ, ਇਹਨੂੰ ਰੋਕਣਾ ਹੈ ਪਾਵਰ ਨੂੰ ਅੰਦਰ ਆਪਾਂ। ਇਹ ਰੁਕਦਾ ਹੀ ਨਹੀਂ। ਰਾਤ ਨੂੰ ਆਪਾਂ ਬੈੱਡ ਤੇ ਸੁੱਤੇ ਪਏ ਆ ਨਿਊਟਰਲ ਹੋ ਕੇ, ਤਨ ਸਾਡਾ ਨਿਊਟਰਲ ਹੈ, ਇਹ ਉਡਾਰੀਆਂ ਮਾਰਦਾ ਅਰਸ਼ਾਂ ਵਿੱਚ, ਇਹ ਰੁਕਦਾ ਹੀ ਨਹੀਂ। ਹੁਣ ਮਹਾਰਾਜ ਕਹਿੰਦੇ ਜੋ ਮੰਦਰ ਕੋ ਥੰਮ ਹੈ ਥੰਮਣ, ਤਹ ਗੁਰ ਕਾ ਸ਼ਬਦ ਮਣੇ ਇਸ ਥੰਮਣ। ਕਹਿੰਦੇ ਵੀ ਥੰਮਾ ਲਾ ਦਿਓ, ਜਿੱਦਾਂ ਹੁਣ ਇੱਕ ਆਹ ਪਿੱਲਰ ਹੈ, ਇਹ ਛੱਤ ਨੂੰ ਥੰਮਾ ਲੱਗ ਗਿਆ ਹੈ, ਇੱਦਾਂ ਹੀ ਮਨ ਦੇ ਥੱਲੇ ਅਸੀਂ ਥੰਮਾ ਕਾਹਦਾ ਲਾਉਣਾ? ਵਾਹਿਗੁਰੂ ਮੰਤਰ ਦਾ, ਕਿ ਇਹ ਰੁਕੇ। ਜਿੰਨਾ ਚਿਰ ਸਾਡੇ ਅੰਦਰ ਵਿਚਾਰ ਨਹੀਂ ਰੁਕਦੇ, ਜਿੰਨਾ ਚਿਰ ਸਾਡੇ ਅੰਦਰੋਂ ਆਸ਼ਾ ਅਭਿਲਾਸ਼ਾ ਤ੍ਰਿਸ਼ਨਾ ਉੱਠਦੀ ਹੈ, ਓਨਾ ਚਿਰ ਮਾਲਕ ਦਾ ਨਾਮ ਨਹੀਂ। ਜਦੋਂ ਵਿਚਾਰ ਰੁਕੇ, ਮਨ ਨੌ ਦੁਆਰਿਆਂ ਤੋਂ ਉੱਪਰ ਗਿਆ, ਇੱਥੇ ਪਰਮਾਤਮਾ ਦਾ ਵਾਸਾ ਹੈ ਆਪਣੇ ਸਾਰੇ ਜਾਣਿਆਂ ਦੇ ਅੰਦਰ। ਇੱਥੇ ਪਰਮਾਤਮਾ ਦਾ ਘਰ ਹੈ ਜਿੱਥੇ ਆਪਾਂ ਸਦਾ ਵਿੱਚ ਸਦਾ ਵਾਸਤੇ ਰਹਿਣਾ। ਜਿਹੜਾ ਸਾਡਾ ਘਰ ਕਿਹੜਾ? ਜਿੱਥੇ ਆਪਾਂ ਸੌਣ ਤੋਂ ਬਾਅਦ ਜਾਂਦੇ ਹਾਂ। ਚੌਵੀ ਘੰਟੇ ਦੀ ਦਿਨ ਰਾਤ ਹੈ, ਚੌਵੀਆਂ ਘੰਟਿਆਂ ਵਿੱਚੋਂ ਬਾਰਾਂ ਘੰਟੇ ਆਪਾਂ ਇਸ ਸੰਸਾਰ 'ਚ ਰਹਿੰਦੇ ਹਾਂ। ਜਿਹੜੇ ਰਾਤ ਨੂੰ ਬਾਰਾਂ ਘੰਟੇ ਜਾਂਦੇ ਹਾਂ, ਘਰ ਦਾ ਪਤਾ ਹੀ ਨਹੀਂ। ਧੀਆਂ ਪੁੱਤਾਂ ਨੂੰ ਅਸੀਂ ਆਪਣੇ ਬਣਾ ਲਿਆ, ਰਾਤ ਨੂੰ ਸੌਣ ਤੋਂ ਬਾਅਦ ਕੋਈ ਧੀ ਪੁੱਤ ਨਾਲ ਜਾਂਦਾ ਹੈ ਸਾਡੇ? ਕੋਈ ਨਹੀਂ ਸਾਡੇ ਨਾਲ ਜਾਂਦਾ। ਮਹਾਰਾਜ ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ, ਇਹ ਪਿਛਲੇ ਜਨਮ ਦੇ ਸੰਜੋਗੀ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਅੰਤ ਵੇਲੇ ਨਾ ਤੇਰੀ ਧੀ ਨੇ, ਨਾ ਪੁੱਤ ਨੇ, ਨਾ ਭੈਣ ਨੇ, ਨਾ ਭਾਈ ਨੇ, ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਅੰਤ ਵੇਲੇ ਕੇਵਲ ਤੇ ਕਿਹਨੇ ਜਾਣਾ? ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਕੇਵਲ ਨਾਮ ਨੇ ਨਾਲ ਜਾਣਾ ਹੈ, ਨਾ ਮਾਤਾ, ਨਾ ਧੀ, ਨਾ ਪੁੱਤ। ਬੱਚਿਆਂ ਨੂੰ ਪਾਲਦੇ ਹਾਂ ਅਸੀਂ, ਬੰਧਨਾਂ ਵਿੱਚ ਕਦੋਂ ਫਸਦੇ? ਗੁਰੂ ਨੂੰ ਛੱਡ ਦਿੰਦੇ ਹਾਂ। ਮਹਾਰਾਜ ਸਮਝਾਉਂਦੇ, ਕਹਿੰਦੇ ਖਸਮ ਵਿਸਾਰ ਕੀ ਇਹ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਲੱਭੋ ਤੁਹਾਡੇ ਅੰਦਰ ਕਿੱਥੇ ਨਾਮ ਹੈ। ਘਰ ਦੇ ਵਿੱਚ ਸਾਰਾ ਦਿਨ ਅਸੀਂ ਸੰਸਾਰ ਦੇ ਵਿੱਚ ਘਰ ਦੀਆਂ ਰੋਟੀਆਂ ਪਕਾਉਂਦੇ, ਖੇਤੀਆਂ ਬਾੜੀਆਂ ਕਰਦੇ, ਸਭ ਕੁਝ ਕਰਦੇ ਹਾਂ। ਜਦੋਂ ਨਾਮ ਦੀ ਗੱਲ ਆਉਂਦੀ ਸਾਡੇ ਉਦੋਂ ਹੀ ਗੋਡੇ ਦੁਖਣੇ ਸ਼ੁਰੂ ਹੋ ਜਾਂਦੇ ਆ। ਜਿਹੜੀਆਂ ਬੀਬੀਆਂ ਦੀਆਂ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੀਆਂ, ਉਹ ਲੰਮੀਆਂ ਪੈ ਜਾਣ ਬੈੱਡ ਦੇ ਉੱਤੇ। ਗੁਰੂ ਨਾਨਕ ਪਾਤਸ਼ਾਹ ਨੇ ਇੰਨੀ ਭਗਤੀ ਸੌਖੀ ਕੀਤੀ ਹੈ। ਪਹਿਲਾਂ ਲੋਕਾਂ ਨੇ ਕੀ ਕੀਤਾ? ਕਈਆਂ ਨੇ ਕੇਸ ਬੰਨੇ, ਕਈ ਖੂਹ 'ਚ ਲਟਕੇ, ਕੋਈ ਪੁੱਠੇ ਲਟਕੇ। ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾ ਹੀ ਆਉਂਦਿਆਂ ਸਾਨੂੰ ਕੀ ਸਮਝਾਉਣਾ ਕੀਤਾ ਕਿ ਤੁਸੀਂ ਮਨ ਨੂੰ ਰੋਕੋ, ਤਨ ਦਾ ਦੇ ਵਿੱਚ ਰੋਲ ਹੀ ਕੋਈ ਨਹੀਂ।
ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਚਿਖਾ ਦੇ ਉੱਤੇ ਕੀ ਚੜ੍ਹਦਾ? ਤਨ। ਬੰਦੇ ਦੀ ਮੌਤ ਤਾਂ ਹੁੰਦੀ ਨਹੀਂ, ਮਨ ਤਾਂ ਮਰਦਾ ਹੀ ਨਹੀਂ। ਇਹ ਸਰੀਰ ਛੱਡਿਆ, ਅਗਲੇ ਸਰੀਰ ਦੇ ਵਿੱਚ ਆਕਾਰ ਦੇ ਵਿੱਚ ਪ੍ਰਵੇਸ਼ ਹੋ ਜਾਂਦਾ, ਜਿਹੜੇ ਸੰਸਾਰ 'ਚ ਕਰਮ ਕੀਤੇ ਹੋ ਆ। ਗੁਰੂ ਨਾਨਕ ਪਾਤਸ਼ਾਹ ਨੇ ਕਹਿਤਾ ਵੀ ਤੁਸੀਂ ਪੁੱਠੇ ਸਿੱਧੇ ਲਟਕਣ ਦੀ ਲੋੜ ਨਹੀਂ, ਤੁਸੀਂ ਤਨ ਨੂੰ ਨਿਊਟਰਲ ਕਰੋ, ਤਨ ਨੂੰ ਛੱਡੋ। ਹੁਣ ਜਿੰਨਾ ਚਿਰ ਇਹ ਤਨ ਨੂੰ ਛੱਡਦੇ ਨਹੀਂ ਆਪਾਂ, ਤੇ ਜਿਹੜੀ ਜੋਤ ਹੈ ਅੰਦਰ, ਮਨ ਤੋਂ ਜੋਤ ਸਰੂਪ ਹੈ, ਆਪਾਂ ਸਾਰੇ ਇੰਨੇ ਕੁ ਜਾਣੇ ਆ, ਇੰਨੇ ਜਾਣੇ ਆ ਆਪਾਂ ਸਾਰੇ ਜਾਣੇ। ਇਹ ਨਹੀਂ ਜੋ ਆਪਾਂ ਦੀਦੇ ਇੱਕ ਦੂਜੇ ਨੂੰ, ਇਹ ਮਾਇਆ ਹੈ। ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਉ ਭਰਮ ਭੁਲਾਇਆ। ਇਹ ਮਾਇਆ ਹੈ, ਇਹ ਸਰੀਰ ਜਿਹੜਾ ਚਿਖਾ ਤੇ ਜਾਏਗਾ। ਕਬੀਰ ਸਾਹਿਬ ਜੀ ਲੰਘੇ, ਕਬੀਰ ਸਾਹਿਬ ਜੀ ਨੇ ਦੇਖਿਆ ਕਿ ਜਦੋਂ ਕਿਸੇ ਬੰਦੇ ਦਾ ਸੰਸਕਾਰ ਹੁੰਦਾ ਸੀ ਤੇ ਕਬੀਰ ਸਾਹਿਬ ਕਹਿਣ ਲੱਗੇ, ਕਹਿੰਦੇ ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਾਲ ਹੋਏਗੇ ਤੇਰੇ। ਆਪਾਂ ਵੀ ਚੜ੍ਹਨਾ ਚਿਖਾ ਦੇ ਵਿੱਚ ਇੱਕ ਦਿਨ। ਸਾਧ ਸੰਗਤ ਜੀ, ਕੌੜਾ ਸੱਚ ਹੈ ਇਹ, ਆਪਾਂ ਵੀ ਚੜ੍ਹਨਾ, ਪਰ ਚੜ੍ਹਨ ਤੋਂ ਪਹਿਲਾਂ ਅਸੀਂ ਉਹ ਨਾਮ ਨੂੰ ਪ੍ਰਗਟ ਕਰਕੇ ਨਾਮ ਵਿੱਚ ਸਮਾ ਕੇ ਆਪਣੇ ਦਸਵੇਂ ਘਰ ਦੇ ਵਿੱਚ ਵਾਸ ਕਰ ਲੈਣਾ। ਜਿਹਨੂੰ ਦਸਵੇਂ ਘਰ ਨੂੰ ਬਾਬਾ ਰਵਿਦਾਸ ਜੀ ਸਮਝਾਉਂਦੇ ਨੇ, ਕਹਿੰਦੇ ਉਹ ਮੇਰਾ ਸ਼ਹਿਰ ਹੈ ਬੇਗਮ, ਜਿੱਥੇ ਕੋਈ ਗਮ ਨਹੀਂ। ਇੱਥੇ ਦੁਖੀ ਬੈਠੇ ਘਰ ਘਰ ਦੇ ਵਿੱਚ, ਹਜ਼ਾਰਾਂ ਦੀਆਂ ਕੋਠੀਆਂ, ਟੈਲਾਂ, ਪੱਥਰ, ਮਾਲਬਰ, ਬਿਜ਼ਨਸ ਚੱਲਦੇ ਪਏ, ਕਰੋੜਾਂ ਰੁਪਈਆ, ਉਨੀਆਂ ਚੀਕਾਂ ਜ਼ਿਆਦਾ ਪੈਂਦੀਆਂ ਘਰ ਦੇ ਵਿੱਚ। ਜੇ ਮਾਇਆ ਵਿੱਚ ਸੁੱਖ ਹੁੰਦਾ ਤੇ ਸਾਰੇ ਅੱਜ ਕੱਲ੍ਹ ਮਾਇਆ ਵਾਲੇ ਹੋ ਜਾਣੇ ਸੀ। ਮਾਇਆ ਵਿੱਚ ਸੁੱਖ ਨਹੀਂ। ਜਿੰਨਾ ਪੈਸਾ, ਮਹਾਰਾਜ ਕਹਿੰਦੇ ਜਿਸ ਗ੍ਰਹਿ ਥੋੜੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਜ਼ਿਆਦਾ ਸੋ ਪਰਮੰਤਾ। ਕੌਣ ਸੁਖੀ ਹੋਇਆ ਸੰਸਾਰ ਦੇ ਵਿੱਚ? ਕਿੰਨਾ ਚਿਰ ਹੋ ਗਿਆ ਆਪਾਂ ਹਰ ਇੱਕ ਸਾਲ ਗੁਰੂ ਨਾਨਕ ਪਾਤਸ਼ਾਹ ਦਾ ਪ੍ਰੋਗਰਾਮ ਮਨਾਉਂਦੇ ਹਾਂ, ਪਰ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੀ ਜਿੰਨ ਚਿਰ ਵਿਚਾਰਧਾਰਾ ਨਾਲ ਨਹੀਂ ਚੱਲਦੇ, ਓਨਾ ਚਿਰ ਅਸੀਂ ਸੰਸਾਰ ਚੋਂ ਮੁਕਤ ਨਹੀਂ ਹੋ ਸਕਦੇ। ਉਹ ਨਾਮ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾਂ ਨੂੰ ਕਿਹਾ, ਕਹਿੰਦੇ ਤੁਹਾਡਾ ਗੁਰੂ ਕੌਣ ਹੈ? ਉਹ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਸ਼ਬਦ ਤੁਹਾਡੇ ਅੰਦਰ ਵੀ ਚੱਲਦਾ, ਮੇਰੇ ਵੀ ਚੱਲਦਾ, ਚਾਹੇ ਕੋਈ ਮੋਨਾ, ਚਾਹੇ ਕੋਈ ਸਿੱਖ, ਚਾਹੇ ਕੋਈ ਈਸਾਈ, ਚਾਹੇ ਕੋਈ ਮੁਸਲਮਾਨ, ਸਭ ਦੇ ਅੰਦਰ ਚੱਲਦਾ। ਇਸੇ ਕਰਕੇ ਬਾਬੇ ਨਾਨਕ ਨੇ ਕਿਹਾ, ਕਹਿੰਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸਾਰੇ ਬੰਦੇ ਪਰਮਾਤਮਾ ਦੇ ਆ। ਜਿਹੜਾ ਵੀ ਹਿਸਾਬ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਕਿਸੇ ਦੀ ਟੈਨਸ਼ਨ ਹੀ ਕੋਈ ਨਹੀਂ। ਸਾਨੂੰ ਔਗਣ ਦੀਜੇ ਦੂਜੇ ਵਿੱਚ, ਆਪਣੇ ਆਪ ਨੂੰ ਅਸੀਂ ਚੰਗੇ ਬਣੇ ਹੋ, ਅੰਦਰ ਪੰਜ ਬੈਠੇ ਆ, ਉਹ ਸਾਨੂੰ ਚੰਗਾ ਬਣਾਈ ਜਾਂਦੇ, ਦੂਜੇ 'ਚ ਔਗਣ ਦਿਖਾਈ ਜਾਂਦੇ ਆ। ਪਰ ਜਿਹੜੇ ਦੂਜੇ ਨੇ ਜਦੋਂ ਨਾਮ ਜਪਣਾ ਸ਼ੁਰੂ ਕੀਤਾ, ਸਾਡਾ ਮਨ ਕਿੱਥੇ ਗਿਆ? ਪਹਿਲਾਂ ਬਾਹਰ ਦੂਜੇ ਉੱਤੇ ਜਾਂਦਾ, ਇਹ ਅੰਤਰਮੁਖੀ ਹੋਣਾ ਸ਼ੁਰੂ ਹੁੰਦਾ, ਅੰਦਰੋਂ ਆਪਣੇ ਔਗਣ ਦਿਸਣ ਲੱਗ ਪੈਂਦੇ, ਬਾਹਰ ਰੱਬ ਦਿਸਣਾ ਸ਼ੁਰੂ ਹੋ ਜਾਂਦਾ। ਰੱਬ ਕਿਤੇ ਕਿਤੇ ਗੁਰਦੁਆਰੇ ਥੋੜ੍ਹੀ, ਰੱਬ ਤਾਂ ਤੁਹਾਡੇ ਅੰਦਰ ਬੈਠਾ, ਤੁਹਾਡੇ ਅੰਦਰ ਪਰਮਾਤਮਾ, ਤੁਹਾਡੇ ਨਾਲ ਪਰਮਾਤਮਾ। ਪਰ ਮਹਾਰਾਜ ਕਿਸੇ ਚੀਜ਼ ਨਾਲ ਮੰਨਦੇ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝ ਸਾਨੂੰ ਗੁਰਬਾਣੀ ਗੁਰੂ 'ਚ ਵੀ ਸਮਝਾਇਆ, ਜੋ ਹਮਕੋ ਪਰਮੇਸ਼ਰ ਉੱਪਰ ਉਚਰੇ ਤੈ ਸਭ ਨਰਕ ਕੁੰਡ ਮੈਂ ਪੜੇ। ਪਰਮਾਤਮਾ ਇੱਕ ਹੈ। ਜਿੰਨਾ ਚਿਰ ਇੱਕ ਤੇ ਆਉਂਦੇ ਨਹੀਂ, ਜਿੰਨਾ ਚਿਰ ਇੱਕ ਤੇ ਭਰੋਸਾ ਨਹੀਂ ਕਰਦੇ ਸਾਡੇ ਅੰਦਰ ਸਾਡੇ ਨਾਲ ਹੈ, ਓਨਾ ਚਿਰ ਜੋ ਮਰਜ਼ੀ ਕਰ ਲਓ, ਸਾਡਾ ਸਾਰਾ ਕਿਰਿਆ ਕਰਮ ਕਾਲ ਲੁੱਟ ਲੈਂਦਾ।
ਮੰਨ ਲਓ ਸੁਖਮਨੀ ਸਾਹਿਬ ਦਾ ਪਾਠ ਕੀਤਾ, ਦੂਜੇ ਦਿਨ ਜਾ ਕੇ ਜੇ ਨਿੰਦਿਆ ਕਰ ਦਿੱਤੀ, ਉਹ ਗਿਆ ਸਾਰਾ ਹੀ ਪਾਠ। ਕਿਉਂਕਿ ਪੰਜੇ ਦੂਤ ਅੰਦਰ ਬੈਠੇ, ਇਹਨਾਂ ਨੇ ਬਾਜੀ ਹਰਾਉਣੀ ਹੈ। ਸੋ ਸਾਧ ਸੰਗਤ ਜੀ, ਕੋਸ਼ਿਸ਼ ਇਹ ਕਰਨੀ ਹੈ, ਆਪਾਂ ਸੰਗਤ ਵਿੱਚ ਆਏ ਆ, ਬੜੇ ਵੱਡੇ ਭਾਗ ਆ, ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੇ। ਇਸ ਕਰਕੇ ਸਾਧ ਸੰਗਤ ਜੀ, ਨਾਮ ਜਪਣਾ ਹੈ। ਜਿੰਨਾ ਚਿਰ ਨਾਮ ਨਹੀਂ ਜਪਿਆ, ਉਨਾ ਚਿਰ ਅੱਗਾ ਨਹੀਂ ਸਵਾਰ ਹੋਣਾ। ਕੌੜਾ ਸੱਚ ਹੈ ਇਹ, ਤੁਹਾਨੂੰ ਜਪਣਾ ਪੈਣਾ, ਆਪਣਾ ਆਪਣੇ ਹੱਥੀਂ ਆਪਣਾ ਕਾਰਜ ਸਵਾਰੀਏ। ਇਸ ਕਰਕੇ ਸਾਧ ਸੰਗਤ, ਜਦੋਂ ਨਾਮ ਜਪਾਂਗੇ ਤੇ ਅੰਦਰ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਕਿੱਥੇ ਆ ਨਾਮ? ਕੋਈ ਕਹਿੰਦਾ ਜੀ ਮੈਂ ਕਾਗਜ਼ ਤੇ ਲਿਖ ਕੇ ਨਾਮ ਦਿੱਤਾ, ਕੋਈ ਕੁਝ ਕਹਿੰਦਾ, ਨਾਮ ਹੈ ਕਿੱਥੇ ਆ? ਅਸੀਂ ਹੁਣ ਸਤਿਗੁਰਾਂ ਨੂੰ ਪੁੱਛਣਾ, ਮਹਾਰਾਜ ਤੁਸੀਂ ਦੱਸੋ, ਇਹਨਾਂ ਤੋਂ ਸਿਵਾਏ ਕਿਸੇ ਦੂਜੇ ਪਾਸੇ ਨਹੀਂ ਜਾਣਾ। ਕਿਉਂਕਿ ਹਰ ਮਹਾਰਾਜ ਸਮਝਾਉਂਦੇ, ਕਹਿੰਦੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਇਹਨਾਂ ਨੇ ਵੀ ਸਾਨੂੰ ਦੱਸਿਆ, ਕਹਿੰਦੇ ਜਿਹੜਾ ਨਾਮ ਹੈ ਉਹ ਤੇਰੇ ਅੰਦਰ ਹੈ। ਕਹਿੰਦੇ ਨਾਮ ਰਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ, ਸਤਿਗੁਰ ਸੇਵਾ ਲੱਗਿਆ ਕੱਢ ਰਤਨ ਦੇਵੇ ਪ੍ਰਕਾਸ਼। ਤੁਹਾਡੇ ਅੰਦਰ ਨਾਮ ਹੈ, ਤੁਹਾਡੇ ਅੰਦਰ ਪਰਮਾਤਮਾ ਹੈ, ਤੁਸੀਂ ਸਾਰੇ ਪਰਮਾਤਮਾ ਦਾ ਰੂਪ ਹੈ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਹੈ। ਬਸ ਮਨ ਜਿਹੜਾ ਇੱਧਰ ਉੱਧਰ ਭਟਕਦਾ ਹੈ, ਇਹਨੂੰ ਰੋਕ ਕੇ ਅੰਦਰ ਰੋਕਣਾ, ਉਹ ਨਾਮ ਨਾਲ ਜੋੜਨਾ। ਤਾਈਓ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿ ਦਿੱਤਾ, ਕਹਿੰਦੇ ਮੇਰੇ ਦਰਸ਼ਨ ਕਰਨੇ ਤੇ ਪੰਜਾਂ ਦੇ ਕਰ ਲਿਓ। ਜੇ ਕਹਿੰਦੇ ਮਹਾਰਾਜ ਪੰਜ ਨਾ ਹੋਣ, ਕਹਿੰਦੇ ਵੀ ਇੱਕ ਦੇ ਕਰ ਲਿਓ। ਸਭ ਦੇ ਅੰਦਰ ਤਾਂ ਜੋਤ ਜਲਦੀ ਪਈ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮਹਿ ਚਾਨਣ ਹੋਏ। ਸਾਧ ਸੰਗਤ ਜੀ, ਬਾਈ ਸਾਲ ਮੈਂ ਮੁਸਲਮਾਨਾਂ 'ਚ ਰਿਹਾ, ਪਰ ਮੁਸਲਮਾਨ ਇੰਨੇ ਧਰਮ ਦੇ ਪੱਕੇ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉਹ ਇੱਕ ਤੋਂ ਸਿਵਾਏ ਦੂਜੇ ਨੂੰ ਨਹੀਂ ਪੂਜਦੇ। ਤੁਸੀਂ ਦੇਖੋ ਕਿੰਨੀਆਂ ਭੈਣ ਜੀ ਉਹ ਵੱਡੀਆਂ ਭਾਗਾਂ ਵਾਲੀਆਂ ਹੋ, ਮੁਸਲਮਾਨਾਂ ਦੀ ਮਸਜਿਦ ਦੇ ਵਿੱਚ ਜਨਾਨੀ ਨਹੀਂ ਜਾ ਸਕਦੀ, ਕਿਸੇ ਨੂੰ ਪੁੱਛ ਲੈ। ਪਰ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਰੋਬਰ ਬਿਠਾ ਦਿੱਤਾ ਸਿੱਖ ਦੇ, ਕਹਿੰਦੇ ਜਿੱਥੇ ਮੇਰਾ ਸਿੱਖ ਪਾਠ ਕਰੂ ਉੱਥੇ ਮੇਰੀ ਸਿੰਘਣੀ ਵੀ ਬੈਠੂ। ਤੁਹਾਡੇ ਸਿਰ ਕਰਜ਼ਾ ਗੁਰੂ ਨਾਨਕ ਪਾਤਸ਼ਾਹ ਨੇ ਚਾੜ੍ਹ ਦਿੱਤਾ, ਹੁਣ ਤੁਸੀਂ ਲਾਹੁਣਾ, ਇੱਥੇ ਬਹਿ ਕੇ ਆਪ ਪਾਠ ਕਰਨਾ, ਆਪਣੀ ਅਰਦਾਸ ਆਪ ਕਰਨੀ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਰੋਬਰ ਦਰਜਾ ਦਿੱਤਾ ਹੈ। ਸੋ ਇੰਨੀਆਂ ਕੁ ਬੇਨਤੀਆਂ, ਭਾਈ ਸਾਹਿਬ ਹੋਣਾਂ ਦੇ ਨਾਲ ਕੰਟੈਕਟ ਹੋਇਆ, ਆਇਆ ਕਰਾਂਗੇ, ਕਥਾ ਕਰਿਆ ਕਰਾਂਗੇ। ਹੁਣ ਫਿਰ ਬਾਬਾ ਜੀ ਕੀਰਤਨ ਕਰਨਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।